ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ। ਕਿਤੇ ਇੱਕ ਵਾਰ ਕਿਹਾ ਹੋਏ ਉਹਨਾਂ ਨੇ ਕਿ ਚੰਦ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ, ਚੰਡੀਗੜ੍ਹ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਹੈ। ਇੰਨੀ ਬੇਇਨਸਾਫੀ, ਅਕਾਲੀ ਦਲ ਦੇ ਬਗੈਰ ਕੋਈ ਬੋਲਦਾ ਨਹੀਂ, ਨਾ ਝਾੜੂ ਵਾਲੇ ਬੋਲਦੇ ਆ, ਨਾ ਬੀਜੇਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ। ਜੇ ਲੜਾਈ ਲੜਦੇ ਆ ਤੇ ਅਸੀਂ ਲੜਦੇ ਆ, ਪਰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ, ਆਪਾਂ ਪਛਾਣ ਨਹੀਂ ਰਹੇ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ। ਕਿੰਨੀ ਕਿੰਨੀ ਬੇਇਨਸਾਫੀ ਆਪਣੇ ਨਾਲ ਹੋਈਆਂ, ਆਪਾਂ ਮਿੰਟ 'ਚ ਭੁੱਲ ਜਾਂਦੇ ਆ। ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਭੁੱਲ ਗਏ। ਤਿੰਨ ਵਾਰ ਕਾਂਗਰਸ ਨੂੰ ਬਣਾਤਾ, ਉਹਨਾਂ ਸਰਕਾਰ ਬਣਾਤੀ। ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ, ਭੁੱਲ ਗਏ। ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ, ਜਿਤਾਤੇ, ਤੁਹਾਡਾ ਪਾਣੀ ਖੋਹ ਕੇ ਲੈ ਗਏ। ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ। ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਹੈ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਦੁਨੀਆ ਦਾ ਕਾਨੂੰਨ ਹੈ। ਹਿੰਦੁਸਤਾਨ 'ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪ ਰਿਹਾ, ਪਾਣੀ ਕੱਲਾ ਉਹ ਸੂਬਾ ਵਰਤ ਰਿਹਾ ਹੈ। ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ, ਦੇਤਾ ਪਾਣੀ ਹਰਿਆਣੇ ਨੂੰ। ਕਿਹਨੇ ਦਿੱਤਾ ਹੈ? ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਤੀ, ਕਾਂਗਰਸ ਪਾਰਟੀ ਨੂੰ। ਪਰ ਆਪਾਂ ਤਾਂ ਕੋਈ ਬੋਲਦੇ ਨਹੀਂ। ਜੋ ਬੋਲਣਾ ਤਾਂ ਅਕਾਲੀ ਦਲ ਦੇ ਖਿਲਾਫ ਬੋਲਣਾ, ਅਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ। ਪਾਣੀ ਤੁਹਾਡਾ ਖੋਹ ਕੇ ਲੈ ਗਏ। ਅੱਜ ਤੁਹਾਡੇ ਇੱਥੇ ਟਿਊਬਵੈੱਲਾਂ ਦੀ ਲੋੜ ਨਹੀਂ ਪੈਣੀ ਸੀ ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ, ਜਿਹੜਾ ਹਰਿਆਣੇ 'ਚ ਗਿਆ ਉਹ ਇੱਥੇ ਹੀ ਰਹਿੰਦਾ, ਫਿਰ ਤੁਹਾਨੂੰ ਟਿਊਬਵੈੱਲ ਦੀ ਲੋੜ ਨਹੀਂ ਪੈਣੀ ਸੀ। ਆਪਣਾ ਪਾਣੀ ਟਿਊਬਵੈੱਲਾਂ ਦਾ ਅੱਜ 800 ਫੁੱਟ ਤੇ ਚਲਾ ਗਿਆ ਟਿਊਬਵੈੱਲ, 900 ਫੁੱਟ ਤੇ ਚਲੇ ਜਾਣਗੇ ਤੇ 10-20 ਸਾਲ ਦੀ ਗੱਲ ਹੈ, ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ, ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ। ਉਦੋਂ ਜਾਗੋਗੇ, ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ, ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ। ਤੁਸੀਂ ਆਪਣਾ ਦੇਸ਼ ਦਾ ਇਤਿਹਾਸ, ਦੇਸ਼ ਹੀ ਦੇਖ ਲਓ, ਆਪਣੇ ਨਾਲੋਂ ਵੱਧ ਆਬਾਦੀ ਦੇਸ਼ ਵਿੱਚ ਕ੍ਰਿਸਚੀਅਨ ਭਾਈਚਾਰੇ ਦੀ ਹੈ, ਆਪਣੇ ਨਾਲੋਂ ਵੱਧ ਦੇਸ਼ ਵਿੱਚ ਆਬਾਦੀ ਮੁਸਲਿਮ ਭਾਈਚਾਰੇ ਦੀ ਹੈ, ਕਿਉਂਕਿ ਉਹਨਾਂ ਦੀ ਕੋਈ ਜਥੇਬੰਦੀ ਨਹੀਂ, ਉਹਨਾਂ ਦਾ ਕੋਈ ਇੰਸਟੀਟਿਊਸ਼ਨ ਨਹੀਂ। ਅੱਜ ਉਹਨਾਂ ਤੇ ਧੱਕੇ ਹੋ ਰਹੇ ਹੈ। ਅੱਜ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਮੁਸਲਿਮ ਭਾਈਚਾਰੇ ਨਾਲ ਕਿਵੇਂ ਵਿਤਕਰਾ ਹੁੰਦਾ, ਕਿਵੇਂ ਉਹਨਾਂ ਦਾ ਵਕਫ ਬੋਰਡ ਜਿਹੜਾ ਉਹਨਾਂ ਦਾ, ਜਿਵੇਂ ਐਸਜੀਪੀਸੀ ਆਪਣੀ, ਉਹਨਾਂ ਦਾ ਵਕਫ ਬੋਰਡ ਹੈ, ਕਾਨੂੰਨ ਬਣਾ ਰਿਹਾ ਕਿ ਚੇਂਜ ਕਰ ਦਿਓ। ਕਿਉਂ? ਉਹਨਾਂ ਕੋਲੇ ਕੋਈ ਤਾਕਤ ਨਹੀਂ ਹੈ। ਤੁਹਾਡੇ ਕੋਲੇ ਤਾਕਤ ਸੀ, ਜਦੋਂ ਤੱਕ ਤਾਕਤ ਦੇਈ ਰੱਖੀ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਤਰਫ ਝਾਕਦਿਆਂ ਨੂੰ। ਤੁਸੀਂ ਆਪ ਹੀ ਆਪਣੀ ਕੌਮ ਨੂੰ ਕਮਜ਼ੋਰ ਕਰਤਾ, ਆਪਣੀ ਜਿਹੜੀਆਂ ਸੰਸਥਾ ਹੈ ਉਹਨੂੰ ਕਮਜ਼ੋਰ ਕਰਤਾ ਤੇ ਅੱਜ ਤੁਹਾਡੇ ਤੇ ਹਮਲੇ ਹੋਣ ਲੱਗ ਗਏ। ਹੁਣ ਧਾਮੀ ਸਾਹਿਬ ਨੇ ਜ਼ਿਕਰ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ ਐਸਜੀਪੀਸੀ ਨੂੰ ਤੋੜ ਦਿਓ। ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਪਈ, ਤੇ ਹੁਣ ਸੈਂਟਰ ਦੀ ਸਰਕਾਰ ਬੀਜੇਪੀ ਤੋੜਤੀ, ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ। ਸਾਰੇ ਐਮਪੀ ਜਿਤਾ ਦਿੰਦੇ ਹੋ ਝਾੜੂ ਵਾਲਿਆਂ ਦੇ, ਕਾਂਗਰਸ ਦੇ, ਕੋਈ ਬੋਲਦਾ ਉੱਥੇ ਆ ਕੇ, ਕੋਈ ਲੜਾਈ ਲੜਦਾ? ਐਸਜੀਪੀਸੀ ਤੋੜ ਦਿੱਤੀ। ਦਾਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ ਐਸਜੀਪੀਸੀ ਤੋੜੀ ਗਈ, ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ। ਹੁਣ ਪੁੱਛੋ 1 ਰੁਪਈਏ ਦਾ ਹਿਸਾਬ ਦਿੱਤਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਰੋਜ਼ ਆਡਿਟ ਹੁੰਦੇ ਆ, ਕੌਮ ਦੀ ਇੰਸਟੀਟਿਊਸ਼ਨ ਹੈ। ਉਵੇਂ ਹੀ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ, ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ। ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ ਉਹ ਅੱਜ ਪ੍ਰਧਾਨ ਹੈ ਉੱਥੋਂ ਦਾ, ਆਪਣੇ ਗੁਰੂ ਘਰ ਦਾ। ਆਹ ਤਾਂ ਹਾਲਾਤ ਬਣ ਗਏ। ਪਟਨਾ ਸਾਹਿਬ ਵੀ ਆ ਹੋ ਰਿਹਾ, ਉੱਥੇ ਵੀ ਕੰਟਰੋਲ ਲੈ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ। ਪਰ ਆਪਾਂ ਸੋਚਦੇ ਨਹੀਂ, ਆਪਾਂ ਜਿਹੜਾ ਨਵਾਂ ਆਉਂਦਾ ਉਹਦੇ ਮਗਰ ਪੈ ਜਾਂਦੇ ਆ। ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ। ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਐ, ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲਈਆਂ ਆ। ਤੁਸੀਂ ਆਪ ਸੰਗਰੂਰ ਵਾਲੇ, ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ। ਤੁਸੀਂ ਦੱਸੋ, ਝਾੜੂ ਵਾਲੇ ਲਿਆਉਣ ਵਾਲੇ ਪੰਜਾਬ 'ਚ ਆ ਜ਼ਿਲ੍ਹਾ ਹੈ ਕਿ ਨਹੀਂ? ਮੈਂ ਤੁਹਾਨੂੰ ਦੱਸਾਂ, ਇੱਥੋਂ ਸ਼ੁਰੂ ਹੋਇਆ ਸੀ। 2014 ਚ ਭਗਵੰਤ ਮਾਨ ਮੁੱਖ ਇੱਥੋਂ ਦਾ ਐਮਪੀ ਬਣਿਆ, ਪਤਾ ਨਹੀਂ 2.5-3 ਲੱਖ ਤੇ। 2019 ਚ ਫਿਰ ਤੋਂ ਬਣਾਇਆ, 2022 ਚ ਸਾਰੇ ਐਮਐਲਏ ਬਣਾਏ। ਸੰਗਰੂਰ ਵਾਲੇ, ਮੈਨੂੰ ਇੰਨਾ ਦੱਸ ਦਿਓ, ਇੱਕ ਦਿਨ ਤੁਹਾਡੇ ਦੁੱਖ ਸੁੱਖ ਚ ਆਏ ਹੈ? ਇੱਕ ਦਿਨ ਤੁਹਾਡੀ ਗੱਲ ਸੁਣਨ ਵਾਸਤੇ ਆਏ ਹੈ? ਇੱਥੇ ਹੜ੍ਹ ਆ ਜਾਂਦੇ ਆ, ਦਿਖਦੇ ਨਹੀਂ। ਮੈਨੂੰ ਇੰਨਾ ਹੀ ਦੱਸ ਦਿਓ, ਮੁੱਖ ਮੰਤਰੀ ਤੁਸੀਂ ਬਣਾਇਆ, ਆ ਜਿਹੜਾ ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ, ਮੈਨੂੰ ਇੱਕ ਦਿਨ ਦੱਸ ਦਿਓ ਜੇ ਸੁਨਾਮ ਦੇ ਕਿਸੇ ਪਿੰਡ 'ਚ ਗਿਆ ਹੋਏ। ਧੂਰੀ ਵਾਲੇ ਆਏ ਹੋਣੇ ਆ, ਧੂਰੀ ਵਾਲੇ ਦੱਸ ਦੇਣ ਉੱਥੇ ਆਏ ਹੋਣ, ਕਿੰਨਾ ਬੁਰਾ ਹਾਲ ਹੈ ਧੂਰੀ 'ਚ, ਸ਼ਹਿਰ 'ਚ ਵੜ ਨਹੀਂ ਸਕਦੇ। ਤੇ ਕੀ ਕੀ ਕਹਿੰਦੇ ਹੁੰਦੇ ਸੀ, ਆਹ ਬਾਦਲ ਵਾਲੇ, ਅਕਾਲੀ ਦਲ ਦੇਖੋ ਜੀ, ਆਹ ਕਰਦੇ ਉਹ ਕਰਦੇ ਆ। ਅਸੀਂ ਤਾਂ ਸੇਵਾ ਕੀਤੀ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਸੇਵਾ ਕੀਤੀ। ਅੱਜ ਸੰਗਰੂਰ ਜ਼ਿਲ੍ਹੇ ਵਾਲਿਓ, ਆ ਕੱਸੀਆਂ ਜਿਹੜੀਆਂ ਤੁਹਾਡੇ ਖੇਤਾਂ 'ਚ ਕੋਲੋਂ ਟੱਪਦੀਆਂ, ਜਿੱਥੋਂ ਪਾਣੀ ਆਉਂਦਾ, ਉਹ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੁਹਾਡੇ ਟਿਊਬਵੈਲ ਕਨੈਕਸ਼ਨ ਜਿਹੜੇ ਚੱਲ ਰਹੇ ਹੈ, ਉਹ ਟਿਊਬਵੈਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਵੀ ਅਕਾਲੀ ਦਲ ਹੈ, ਖਾਲੇ ਬਣਾਉਣ ਵਾਲਾ ਅਕਾਲੀ ਦਲ ਹੈ। ਆਪਾਂ ਕਿਸਾਨੀ ਦੀ ਗੱਲ ਕਰਦੇ ਆਂ, ਹਰ ਦੂਜੇ ਦਿਨ ਇੱਕ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਹੈ, ਕਹਿੰਦੀ ਅਸੀਂ ਕਿਸਾਨਾਂ ਦੀ ਜਥੇਬੰਦੀ ਹਾਂ। ਸੜਕਾਂ ਰੋਕਣ ਨਾਲ ਕਿਸਾਨਾਂ ਦਾ ਮਸਲਾ ਨਹੀਂ ਹੱਲ ਹੋਣਾ। ਹੱਲ ਹੋਣਾ ਜਿਵੇਂ ਅਕਾਲੀ ਦਲ ਨੇ ਲੜਾਈਆਂ ਲੜੀਆਂ। ਅਕਾਲੀ ਦਲ ਹੈ ਅਸਲੀ ਕਿਸਾਨਾਂ ਦੀ ਜਥੇਬੰਦੀ ਪੂਰੇ ਹਿੰਦੁਸਤਾਨ ਵਿੱਚ, ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਹੈ ਜਿਹਨੇ ਐਮਐਸਪੀ ਦਵਾਈ, ਜਿਹੜੇ ਕਣਕ ਤੇ ਝੋਨੇ ਤੇ ਐਮਐਸਪੀ ਹੈ, ਪਹਿਲੇ ਨਹੀਂ ਹੁੰਦੀ ਸੀ। ਆ ਐਮਐਸਪੀ ਦਵਾਉਣ ਵਾਲਾ ਅਕਾਲੀ ਦਲ ਹੈ। ਆ ਤੁਹਾਡੇ ਖੇਤਾਂ 'ਚ ਅੱਜ ਝੋਨਾ ਕਣਕ ਹੈ, ਉਹ ਅਕਾਲੀ ਦਲ ਦੀ ਮਿਹਨਤ ਕਰਕੇ, ਤੁਹਾਡੀ ਲੜਾਈ ਲੜ ਕੇ, ਆ ਚੀਜ਼ਾਂ ਬਣਾਉਣ ਕਰਕੇ ਆ ਸਾਰਾ ਕੁਝ ਹੋਇਆ। ਮੈਂ ਥੋੜੇ ਦਿਨ ਪਹਿਲੇ ਗਿੱਦੜਬਾਹੇ ਹਲਕੇ ਸੀ, ਜਿੱਥੇ ਵੱਡੇ ਬਾਦਲ ਸਾਹਿਬ ਨੇ ਸਿਆਸੀ ਆਪਣਾ ਜੀਵਨ ਸ਼ੁਰੂ ਕੀਤਾ। ਵੱਡੇ ਬਾਦਲ ਸਾਹਿਬ ਨੇ, ਮੈਂ ਉਹਨਾਂ ਪਿੰਡਾਂ 'ਚ ਗਿਆ, ਮੇਰੇ ਕੋਲੇ ਮੈਂ ਪੁੱਛਿਆ, ਜਿਵੇਂ ਆਪਾਂ ਬੈਠੇ ਆਂ, ਕੋਈ ਬਾਦਲ ਸਾਹਿਬ ਦਾ ਪੁਰਾਣਾ ਸਾਥੀ ਹੈ? ਇੱਕ ਬਜ਼ੁਰਗ ਪਿੱਛੋਂ ਆਇਆ, ਕਹਿੰਦਾ ਜੀ ਮੇਰੀ ਉਮਰ 90 ਸਾਲ ਹੈ, ਮੈਂ ਬਾਦਲ ਸਾਹਿਬ ਦਾ ਸਾਥੀ ਹੈ, ਮੈਂ ਉਹਨਾਂ ਨਾਲ ਸਾਰੀ ਜ਼ਿੰਦਗੀ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਗੱਲ ਦੱਸ, ਉਦੋਂ ਬਾਦਲ ਸਾਹਿਬ ਵੀ ਛੋਟੇ ਸੀ, ਤੂੰ ਵੀ ਛੋਟਾ ਸੀ, ਕੀ ਹਾਲ ਹੁੰਦਾ ਸੀ ਆਪਣੇ ਪਿੰਡਾਂ ਦਾ ਉਦੋਂ? ਕਹਿੰਦਾ ਉਦੋਂ ਸਾਡੇ ਕੋਲੇ ਦਾਣੇ ਨਹੀਂ ਹੁੰਦੇ ਸੀ, ਸਾਡੇ ਟਿੱਬੇ ਹੁੰਦੇ ਸੀ। ਆ ਸੰਗਰੂਰ ਵਾਲਿਓ ਯਾਦ ਕਰੋ ਤੁਸੀਂ, ਪੁਰਾਣੇ ਬਜ਼ੁਰਗ ਬੈਠੇ ਇੱਥੇ, ਕਿੱਡੇ ਕਿੱਡੇ ਵੱਡੇ ਟਿੱਬੇ ਹੁੰਦੇ ਸੀ, ਇੱਥੇ ਕੋਈ ਝੋਨਾ ਹੁੰਦਾ ਸੀ ਪਹਿਲੇ? ਉਹ ਮੈਨੂੰ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਜੀ ਸਾਡੇ ਕੋਈ ਕੱਸੀ ਨਹੀਂ ਸੀ, ਕੋਈ ਨਹਿਰ ਨਹੀਂ ਸੀ, ਕੋਈ ਖਾਲਾ ਨਹੀਂ ਸੀ, ਮੀਂਹ ਪੈ ਜਾਂਦਾ ਨਰਮਾ ਹੋ ਜਾਂਦਾ, ਨਹੀਂ ਹੁੰਦਾ ਤੇ ਬਾਜਰਾ ਨਾਲ ਸਾਰ ਲੈਂਦੇ। ਕਹਿੰਦੇ ਬਾਪੂ ਬਾਦਲ ਆਇਆ, ਉਹਨੇ ਕੱਸੀਆਂ ਲਿਆਂਦੀਆਂ, ਖਾਲੇ ਬਣਾਏ, ਨਹਿਰਾਂ ਕੱਢੀਆਂ, ਪਾਈਪਾਂ ਸਿਸਟਮ ਲਿਆਂਦਾ, ਮੰਡੀਆਂ ਬਣਾਈਆਂ, ਅੱਜ ਅਸੀਂ ਕੋਠੀਆਂ ਪਾਈ ਬੈਠੇ ਹਾਂ। ਅਕਾਲੀ ਦਲ ਨੇ ਕੀਤਾ। ਸੰਗਰੂਰ ਵਾਲੇ ਤਾਂਹੀਓ ਮੈਂ ਬੇਨਤੀ ਕਰਨਾ ਚਾਹੁੰਦਾ, ਪਛਾਣੀਏ ਆਪਾਂ ਬਾਰ-ਬਾਰ ਆਮ ਆਦਮੀ ਝਾੜੂ, ਆਮ ਆਦਮੀ ਝਾੜੂ, ਆ ਸਾਰੇ ਠੱਗ ਹੈ। ਕਿੰਨਾ ਕੁ ਮੌਕਾ ਦੇਵਾਂਗੇ, ਕਿੰਨੀ ਵਾਰੀ ਆਪਾਂ ਉਹਨਾਂ ਨੂੰ ਮੌਕਾ ਦੇਵਾਂਗੇ? ਦੋ ਵਾਰ ਐਮਪੀ ਬਣਾਤਾ, ਦੱਸੋ ਇੱਕ ਇੱਕ ਗੱਲ ਕੀਤੀ? ਚਲੋ ਐਮਪੀ ਬਣ ਕੇ ਹੁਣ ਤਾਂ ਮੁੱਖ ਮੰਤਰੀ ਬਣ ਗਿਆ, ਹੁਣ ਤਾਂ ਨਹੀਂ ਕਹਿ ਸਕਦਾ ਮੇਰੇ ਕੋਲੇ ਤਾਕਤ ਨਹੀਂ ਹੈ। ਹੁਣ ਤਾਂ 2.5-3 ਸਾਲ ਹੋ ਗਏ, ਕਿਹੜਾ ਮਿਲ ਸਕਦਾ ਮੈਨੂੰ ਦੱਸੋ? ਕੋਈ ਇਹਦਾ ਵਰਕਰ ਤੁਹਾਡੇ ਪਿੰਡ ਦਾ ਕਹੋ ਕਿ ਮੁੱਖ ਮੰਤਰੀ ਨੂੰ ਮਿਲਣ ਜਾਣਾ ਹੈ, ਉਹ ਮਿਲ ਜੂਗਾ? ਮੈਂ ਸ਼ਰਤ ਲਾਉਣਾ ਉਹਨੂੰ ਅੰਦਰ ਵੜਨ ਨਹੀਂ ਦੇਣਗੇ। ਤੇ ਬਾਪੂ ਬਾਦਲ ਨੂੰ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ, ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ। ਤਾਈਓ ਮੈਂ ਕਿਹਾ ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੁੰਦੇ। ਐ ਜੇ ਲੀਡਰ ਜਿਹੜੇ ਇੱਕ ਰਾਤ 'ਚ ਲੀਡਰ ਬਣਨਾ ਚਾਹੁੰਦੇ ਐ, ਉਹ ਮਰਵਾਉਣਗੇ ਸਾਰੀ ਕੌਮ ਨੂੰ ਤੇ ਪੰਜਾਬ ਨੂੰ ਤੇ ਦੂਜੇ ਸੂਬਿਆਂ ਨੂੰ, ਜਿਹੜੇ ਇੱਕ ਰਾਤ 'ਚ ਬਣਨਾ ਚਾਹੁੰਦੇ ਐ। ਇੱਕ ਰਾਤ 'ਚ ਪਾਰਟੀਆਂ ਨਹੀਂ ਖੜੀਆਂ ਹੁੰਦੀਆਂ ਕਿ ਅੱਜ ਅਸੀਂ ਪਾਰਟੀ ਬਣ ਗਈ। ਪਾਰਟੀਆਂ ਖੜੀਆਂ ਹੁੰਦੀਆਂ ਇਤਿਹਾਸ ਨਾਲ। ਅਕਾਲੀ ਦਲ ਦਾ ਇਤਿਹਾਸ ਹੈ, ਸ਼ਹਾਦਤ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਕੀਤੀਆਂ। ਆਜ਼ਾਦੀ ਦੇ ਬਾਅਦ ਵੀ ਜੇ ਕੋਈ ਗਰੀਬ ਦੀ ਲੜਾਈ ਹੈ, ਕਿਸਾਨ ਦੀ ਲੜਾਈ ਹੈ, ਮਜ਼ਦੂਰ ਦੀ ਲੜਾਈ ਹੈ, ਜੇ ਪੰਜਾਬ ਦੇ ਹੱਕਾਂ ਦੀ ਗੱਲ ਹੈ, ਜੇ ਬੋਲਿਆ ਤੇ ਲੜਿਆ ਕੱਲਾ ਅਕਾਲੀ ਦਲ ਹੈ। ਮੈਨੂੰ ਇੱਕ ਦੱਸ ਦਿਓ ਕੋਈ ਬੰਦਾ ਗਿਆ ਹੋਰ ਕੋਈ ਪਾਰਟੀ ਲੜਿਆ ਹੋਵੇ। ਤੇ ਆਪਾਂ ਅੱਜ ਅਕਾਲੀ ਦਲ ਨੂੰ ਸਾਰੇ ਚਿੰਬੜੇ ਪਏ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਆਪਾਂ ਕੌਮ ਨੂੰ ਖਤਮ ਕਰਨਾ ਹੈ ਆ ਸਾਰੀਆਂ ਦਿੱਲੀ ਦੀਆਂ ਪਾਰਟੀਆਂ, ਜਿੰਨੀ ਪਾਰਟੀਆਂ, ਤਾਕਤਾਂ, ਏਜੰਸੀਆਂ, ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖ ਕੌਮ ਜਿਹੜੀ ਇੰਨੀ ਬਹਾਦਰ ਕੌਮ ਹੈ, ਜੇ ਉਹਨੂੰ ਕੰਟਰੋਲ 'ਚ ਕਰਨਾ ਹੈ, ਕਮਜ਼ੋਰ ਰੱਖਣਾ ਹੈ, ਤਾਂ ਕੰਟਰੋਲ ਹੋਊਗੀ, ਤੇ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ। ਐਸਜੀਪੀਸੀ ਜਿੱਥੋਂ ਤਾਕਤ ਆਉਂਦੀ ਹੈ ਉਹਨੂੰ ਤੋੜ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸੁਪਰੀਮ ਅਥਾਰਟੀ ਹੈ ਉਹਦਾ ਕਿਵੇਂ ਨਾ ਕਿਵੇਂ ਕੰਟਰੋਲ ਘਟਾ ਦਿਓ। ਆ ਇਹਨਾਂ ਦੀਆਂ ਸਾਜ਼ਿਸ਼ਾਂ ਆਪਾਂ ਸਮਝਦੇ ਨਹੀਂ। ਹੁਣ ਵੀ ਆਪਾਂ ਤਾਂ ਹਾਰ ਗਏ। ਤੁਸੀਂ ਕੋਈ ਟੀਵੀ ਦੇਖ ਲਓ, ਕੋਈ ਟੀਵੀ ਦੇਖ ਲਓ, ਕੋਈ ਲੀਡਰ ਦਾ ਬਿਆਨ ਦੇਖ ਲਓ, 15 ਮਿੰਟ ਰੋਜ਼ ਮੇਰੇ ਤੇ ਲਾਉਣਗੇ। ਮੈਂ ਕਿਹਾ ਹੁਣ ਤਾਂ ਤੁਸੀਂ ਵੋਟਾਂ ਵੀ ਨਹੀਂ ਪਾਈ ਹੈਗੀ, ਅੱਜ ਤਾਂ ਬਾਹਰ ਹੈ। ਹਲੇ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ 15 ਦਿਨ ਨਾ ਕਾਂਗਰਸੀ ਆਪ ਤੇ ਕਰਨ, ਨਾ ਆਪ ਵਾਲੇ ਕਾਂਗਰਸੀ, ਸਾਰੇ ਰਲੇ ਐ। ਹੁਣ ਭਗਵੰਤ ਮਾਨ ਦੇਖੋ, ਦੇਖੋ ਇੰਨਾ ਸ਼ਾਤਰ ਹੈ, ਅਮਿਤ ਸ਼ਾਹ ਦੇ ਨਾਲ ਜੁੜਿਆ। ਅਮਿਤ ਸ਼ਾਹ ਨੂੰ ਕਿਹਾ ਜੋ ਮਰਜ਼ੀ ਕਰੀ ਜਾਓ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਦੇਖ ਲਓ ਆ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪਰੋਲ ਦੇ ਦਿੰਦੇ ਆ, ਤੇ ਆਪਣੇ ਬੰਦੀ ਸਿੱਖਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ। ਦੂਜੀ ਵੱਡੀ ਗੱਲ, ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ, ਉਸ ਦੀ 295 ਦੀ ਫਾਈਲ ਕੇਸ ਚਲਾਉਣ ਵਾਸਤੇ ਭਗਵੰਤ ਮਾਨ ਦੇ ਦਫ਼ਤਰ 'ਚ ਪਈ ਆ, 3 ਸਾਲਾਂ ਚੋਂ ਦਸਤਖਤ ਨਹੀਂ ਕੀਤੇ। ਫਿਰ ਕੌਣ ਕੌਣ ਹੈ, ਕੌਣ ਕੀ ਹੈ, ਹਲੇ ਵੀ ਨਹੀਂ ਸਮਝਾਂਗੇ। ਪੰਜਾਬ ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਬੜੀਆਂ ਤਾਕਤਾਂ ਆ ਗਈਆਂ, ਬੜੀਆਂ ਤਾਕਤਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ ਅਕਾਲੀ ਦਲ ਵਾਂਗੂ ਪਹਿਰਾਵਾ ਬਣਾ ਲੈਂਦੇ ਆ, ਗਰਮ ਗਰਮ ਨਾਰੇ ਦੇਣਗੇ। ਆਪਾਂ ਸੋਚਦੇ ਹਾਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ। ਹੁਣ ਤੁਸੀਂ ਦੱਸੋ, ਸਿਮਰਨਜੀਤ ਸਿੰਘ ਮਾਨ ਜਿਹਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਹੈ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਹੈ। ਆ ਦੋ ਗੱਲਾਂ, ਦੋਗਲੀਆਂ ਗੱਲਾਂ ਕਿਵੇਂ ਹੈ? ਸਿਮਰਨਜੀਤ ਸਿੰਘ ਮਾਨ ਜ਼ਮਾਨਤਾਂ ਜ਼ਬਤ ਹੋ ਗਈ, ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ? ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ, ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ। ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਊਗਾ, ਉਹ ਪਾਰਟੀ ਕੀ ਤੁਹਾਡੇ ਵਾਸਤੇ ਲੜਾਈ ਲੜੂਗੀ?
ਅੱਜ ਹੁਣੀ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ। ਕੱਲ ਖਹਿਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ, 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ, 35 ਸਾਲ, 25 ਸਾਲ ਤਾਂ ਪਰੋਲ ਵੀ ਨਹੀਂ ਮਿਲੀ, 35 ਸਾਲ। ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛਡਾਓ, ਉਹਨੂੰ ਛਡਾਓ, ਉਹਨੂੰ ਛਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਹੈ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ। ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਯਾਰ, ਇੱਥੇ ਸਟੇਜ ਭੂੰਦੜ ਸਾਹਿਬ ਬੈਠੇ ਆ। ਭੂੰਦੜ ਸਾਹਿਬ, ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਆ, 8 ਸਾਲ। ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ। ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ। ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਹਾਂ, ਸਿਰ ਝੁਕਾਉਣ ਵਾਸਤੇ ਤਿਆਰ ਨਹੀਂ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਐਜ਼ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਕੌਮ ਦੀ ਅਗਵਾਈ ਕਰ ਰਹੀ ਹੈ। ਮੈਂ ਨਹੀਂ ਚਾਹੂੰਗਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ। ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ, ਸੰਤ ਲੌਂਗੋਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਾਲਾਤਾਂ ਵਿੱਚ ਸ਼ਹੀਦ ਕੀਤਾ। ਕੀ ਤੁਸੀਂ ਚਾਹੁੰਦੇ ਹੋ ਹਾਲਾਤ? ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰਾਂ 'ਚ ਪੁਲਿਸ ਆ ਕੇ ਤੁਹਾਨੂੰ ਮਾਰੇ? ਆਪਾਂ ਕਿੱਥੇ ਜਾ ਸਕਦੇ ਹਾਂ? ਆਪਣਾ ਦੇਸ਼ ਹੈ। ਗੱਲ ਕਰਦੇ ਆ, ਆਪਣਾ ਦੇਸ਼ ਹੈ। ਕੀ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ? ਕੀ ਆਪਾਂ ਕੈਨੇਡਾ ਚਲੇ ਜਾਵਾਂਗੇ? ਆਪਣਾ ਦੇਸ਼ ਹੈ, ਆਪਣਾ ਘਰ ਹੈ, ਇਹਨੂੰ ਆਜ਼ਾਦ ਆਪਾਂ ਕਰਾਇਆ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਯੂਪੀ ਵਾਲੇ ਬਿਹਾਰ ਵਾਲੇ ਨਾਲੋਂ ਵੱਧ ਹੱਕ ਆਪਣਾ ਹੈ ਇਸ ਸੂਬੇ ਤੇ, ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ।